ਸਾਧ ਸੰਗਤ ਜੀ, ਜਦੋਂ ਕਈ ਵਾਰ ਕਿਸੇ ਦੁਖੀ ਬੰਦੇ ਨੂੰ ਕੋਈ ਰਸਤਾ ਨਾ ਲੱਭਦਾ ਹੁੰਦਾ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਣ ਦਾ, ਫਿਰ ਉਹ ਸਾਧੂ ਸੰਤ ਮਹਾਤਮਾ ਦੇ ਪਾਸ ਜ਼ਰੂਰ ਆਉਂਦਾ ਹੈ। ਇਸ ਤਰ੍ਹਾਂ ਦਾ ਕੋਈ ਸਰੀਰ ਸੀ, ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਖਾਂ ਦੇ ਕੋਲ ਆਇਆ। ਬੇਨਤੀ ਕੀਤੀ, ਬਾਬਾ ਜੀ, ਘਰ ਦੇ ਵਿੱਚ ਅੱਤ ਦੀ ਗਰੀਬੀ ਹੈ, ਗਰੀਬੀ ਵੀ ਹੈ, ਜਿੰਨੀ ਵੀ ਸੰਪਤੀ ਸੀ ਸਾਰੀ ਜ਼ਬਤ ਹੋ ਗਈ ਹੈ। ਤੀਜੀ ਗੱਲ, ਜਦੋਂ ਬੰਦੇ ਨੂੰ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਉਦੋਂ ਸਰੀਰਕ ਰੋਗ ਵੀ ਲੱਗ ਜਾਂਦੇ ਹਨ ਤੇ ਸਰੀਰ ਨੂੰ ਰੋਗ ਵੀ ਲੱਗਾ ਹੋਇਆ ਸੀ। ਤੇ ਕਹਿੰਦਾ ਕਿ ਮਹਾਂਪੁਰਖੋ, ਕਿਰਪਾ ਕਰੋ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਜ਼ਿੰਦਗੀ ਵਿੱਚ ਸਾਧ ਸੰਗਤ ਜੀ ਉਸ ਵਿਅਕਤੀ ਦੀ ਜ਼ਿੰਦਗੀ ਦੁੱਖਾਂ ਦੇ ਨਾਲ ਭਰੀ ਹੋਈ ਸੀ। ਕਰਜ਼ਾ ਵੀ ਹੋ ਗਿਆ, ਰੋਗ ਵੀ ਹੋ ਗਏ ਤੇ ਘਰ ਦੇ ਵਿੱਚ ਬਰਕਤ ਵੀ ਨਾ ਰਹੀ। ਤੇ ਅੱਖਾਂ ਦੇ ਵਿੱਚ ਪਾਣੀ ਭਰ ਕੇ ਕਹਿਣ ਲੱਗਾ, ਮਹਾਂਪੁਰਖੋ, ਇੰਨਾ ਨਹੀਂ, ਜਿਹੜੇ ਦੋਸਤ ਮਿੱਤਰ ਸੀ, ਰਿਸ਼ਤੇਦਾਰ ਸੰਬੰਧੀ, ਸਾਰੇ ਮੇਰਾ ਸਾਥ ਛੱਡ ਗਏ ਨੇ, ਮੇਰਾ ਹੁਣ ਕੋਈ ਵੀ ਨਹੀਂ ਰਿਹਾ। ਜਦੋਂ ਬਿਪਤਾ ਕਿਸੇ ਤੇ ਆਣ ਪੈਂਦੀ ਹੈ, ਭੈਣ ਭਾਈ ਵੀ ਬੋਲਣੋਂ ਹਟ ਜਾਂਦੇ ਨੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਹੂ ਨਾ ਆਵਤ ਨੇਰੇ। ਮਹਾਂਪੁਰਖੋ, ਇੱਦਾਂ ਹੀ ਜੀਵਨ ਦੇ ਵਿੱਚ ਇਹ ਕੁਝ ਵਾਪਰ ਗਿਆ। ਸੋਚਿਆ ਨਹੀਂ ਸੀ ਕਦੇ ਐਵੇਂ ਹੋਵੇਗਾ। ਬੜਾ ਹੀ ਉਦਾਸ ਚਿਹਰਾ ਲੈ ਕੇ ਆਇਆ। ਸਾਧ ਸੰਗਤ ਜੀ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਦੇਖੋ, ਜਦੋਂ ਬੰਦੇ ਕੋਲ ਪੈਸਾ ਹੁੰਦਾ, ਬਹੁਤ ਉਹਦੇ ਮਿੱਤਰ ਬਣ ਜਾਂਦੇ ਨੇ, ਸੱਜਣ ਬਣ ਜਾਂਦੇ ਨੇ, ਰਿਸ਼ਤੇਦਾਰ ਵੀ ਐਵੇਂ ਰਿਸ਼ਤੇਦਾਰੀਆਂ ਕੱਢ ਲੈਂਦੇ ਨੇ। ਕਈ ਵਾਰ ਸਾਧ ਸੰਗਤ ਜੀ, ਜਦੋਂ ਬਿਪਤਾ ਪੈਂਦੀ, ਸਾਰੇ ਸਾਥ ਛੱਡ ਜਾਂਦੇ ਹਨ। ਅਤੇ ਇਸੇ ਤਰ੍ਹਾਂ ਉਸ ਮਨੁੱਖ ਨੇ ਆਣ ਕੇ ਸਾਰਾ ਦੁੱਖ ਮਹਾਂਪੁਰਖਾਂ ਨੂੰ ਦੱਸਿਆ ਕਿ ਕਰਜ਼ਾ, ਰੋਗ, ਸੋਗ, ਮਨ ਵੀ ਨਹੀਂ ਟਿਕਦਾ ਤੇ ਮਹਾਂਪੁਰਖੋ ਕਿਰਪਾ ਕਰੋ, ਮੇਰੇ ਤੇ ਕੋਈ ਵਿਧੀ ਦੱਸੋ, ਇਹ ਕਲੇਸ਼ ਦੇ ਵਿੱਚੋਂ, ਇਹ ਝਗੜਿਆਂ ਵਿੱਚੋਂ ਮੈਂ ਬਾਹਰ ਆ ਜਾਵਾਂ। ਫਿਰ ਮਹਾਂਪੁਰਖ ਕਹਿਣ ਲੱਗੇ ਕਿ ਬਾਬਾ ਜੀ, ਮੈਨੂੰ ਤਾਂ ਇਉਂ ਲੱਗਦਾ ਕਿ ਕਿਸੇ ਨੇ ਕੁਝ ਕੀਤਾ ਹੋਇਆ। ਫਿਰ ਮਹਾਂਪੁਰਖਾਂ ਨੂੰ ਕਹਿਣ ਲੱਗਾ, ਬਾਬਾ ਜੀ, ਮੈਨੂੰ ਤੇ ਇਉਂ ਲੱਗਦਾ ਜਿਵੇਂ ਕਿਸੇ ਨੇ ਕੁਝ ਕੀਤਾ ਹੋਇਆ ਹੈ। ਮਹਾਂਪੁਰਖ ਮੁਸਕਰਾਏ ਤੇ ਕਹਿਣ ਲੱਗੇ, ਭਾਈ, ਇੱਦਾਂ ਦੀ ਗੱਲ ਨਹੀਂ, ਕਿਸੇ ਦੇ ਕੀਤਿਆਂ ਕੁਝ ਨਹੀਂ ਹੁੰਦਾ। ਕਦੇ ਜਿਹੜਾ ਵੀ ਕੁਝ ਹੁੰਦਾ ਹੈ ਉਹ ਬੰਦੇ ਦੇ ਆਪਣੇ ਦੋਸ਼ ਹੁੰਦੇ ਨੇ।
ਆਪਣੀਆਂ ਕਮੀਆਂ ਹੁੰਦੀਆਂ ਨੇ, ਆਪਣੇ ਕੀਤੇ ਕਰਮ ਹੁੰਦੇ ਨੇ, ਕਿਸੇ ਦੇ ਕੀਤਿਆਂ ਨਹੀਂ ਕੁਝ ਹੁੰਦਾ ਐਵੇਂ। ਪਰ ਹਾਂ, ਜੇ ਤੂੰ ਇੱਕ ਕੰਮ ਕਰ ਲਵੇਂਗਾ ਫਿਰ ਤੇਰੀ ਜ਼ਿੰਦਗੀ ਬੜੀ ਸਹਿਜ ਹੋ ਜਾਏਗੀ। ਉਹਨੇ ਆਖਿਆ, ਬਾਬਾ ਜੀ ਤੁਸੀਂ ਜੋ ਕਹੋਗੇ ਮੈਂ ਕਰਾਂਗਾ। ਤੇ ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ, ਭਾਈ ਪਹਿਲਾਂ ਤਾਂ ਉਹ ਗੱਲ ਯਾਦ ਰੱਖ, ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰੂ ਸਤਿਗੁਰ ਕਾ ਜੋ ਸਿੱਖ ਅਖਾਏ, ਜਿਹੜਾ ਵੀ ਗੁਰੂ ਦਾ ਸਿੱਖ ਹੈ ਉਹ ਅੰਮ੍ਰਿਤ ਵੇਲਾ ਸੰਭਾਲਦਾ। ਪਹਿਲੀ ਗੱਲ ਯਾਦ ਰੱਖਣੀ ਹੈ, ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰਨਾ ਪਊ, ਅੰਮ੍ਰਿਤ ਵੇਲੇ ਜਾਗਣਾ ਪਵੇਗਾ। ਉਹਨੇ ਆਖਿਆ, ਬਾਬਾ ਜੀ ਜਿਵੇਂ ਤੁਸੀਂ ਕਹੋਗੇ ਮੈਂ ਕਰਾਂਗਾ, ਕਿਉਂਕਿ ਹੁਣ ਸਾਰੇ ਰਸਤੇ ਬੰਦ ਹੋ ਚੁੱਕੇ ਆ, ਹੁਣ ਮਹਾਂਪੁਰਖ ਜੋ ਕਹਿਣਗੇ ਉਹ ਕਰਨ ਨੂੰ ਤਿਆਰ ਹਾਂ। ਹੁਣ ਮਹਾਂਪੁਰਖਾਂ ਤੋਂ ਰਸਤਾ ਹੀ ਪੁੱਛਣ ਆਇਆ ਕਿ ਇਹ ਮੇਰਾ ਦੁੱਖ ਸੁੱਖ ਵਿੱਚ ਕਿਵੇਂ ਬਦਲੇਗਾ। ਮਹਾਂਪੁਰਖਾਂ ਨੇ ਬਚਨ ਕੀਤੇ, ਭਾਈ ਨਾਮ ਜਪਿਆ ਕਰ ਤੇ ਸਾਧ ਸੰਗਤ ਕਰਿਆ ਕਰ, ਸੇਵਾ ਕਰਿਆ ਕਰ, ਪੁੰਨ ਬਣਨਗੇ, ਹੌਲੀ ਹੌਲੀ ਤੇਰੇ ਤੇ ਕਿਰਪਾ ਹੋ ਜਾਏਗੀ। ਜਦੋਂ ਮਹਾਂਪੁਰਖਾਂ ਨੇ ਕਿਹਾ ਤਾਂ ਹੌਲੀ ਹੌਲੀ ਸਹਿਜੇ ਸਹਿਜੇ ਕਿਰਪਾ ਹੋਵੇਗੀ। ਫਿਰ ਕਹਿੰਦਾ, ਮਹਾਂਪੁਰਖੋ ਨਹੀਂ, ਤੁਸੀਂ ਮੈਨੂੰ ਇਹੋ ਜਿਹਾ ਤਰੀਕਾ ਦੱਸੋ ਜਿਹਦੇ ਨਾਲ ਮੈਨੂੰ ਬੜੀ ਛੇਤੀ ਅਸਰ ਹੋ ਜਾਵੇ। ਜੇ ਕਿਰਪਾ ਕਰੋ ਮਹਾਂਪੁਰਖੋ, ਸਭ ਤੁਸੀਂ ਜਾਣਦੇ ਹੋ, ਮੈਨੂੰ ਸੌਖਾ ਰਾਹ ਦੱਸ ਦਿਓ ਜਿਹਦੇ ਨਾਲ ਮੈਨੂੰ ਛੇਤੀ ਸੁੱਖ ਮਿਲੇ। ਤੇ ਤੁਸੀਂ ਕਹਿ ਦਿੱਤਾ ਕਿ ਹੌਲੀ ਹੌਲੀ ਪੁੰਨ ਬਣਨਗੇ, ਪਾਪ ਘਟਣਗੇ, ਫਿਰ ਸੁੱਖ ਮਿਲੂ। ਨਹੀਂ ਜੀ, ਮੈਨੂੰ ਜਿਵੇਂ ਆਪਾਂ ਕਈ ਕਹਿ ਦਿੰਦੇ ਹਾਂ ਕਿ ਫਲਾਣੀ ਥਾਂ 'ਤੇ ਜਾਣਾ ਤੇ ਸ਼ਾਰਟਕੱਟ ਰਸਤਾ, ਐਵੇਂ ਮਹਾਂਪੁਰਖਾਂ ਨੂੰ ਕਹਿ ਤਾ ਕਿ ਮੈਨੂੰ ਦੱਸ ਦਿਓ। ਹੁਣ ਇਹ ਬੰਦਾ ਦੁਖੀ ਬਹੁਤ ਸੀ, ਭੋਲੇ ਭਾਅ ਦੇ ਵਿੱਚ ਇਹ ਗੱਲ ਕਹੀ ਗਈ, ਮਹਾਂਪੁਰਖੋ ਠੰਡਾ ਰਸਤਾ ਨਹੀਂ ਕੋਈ, ਇਹ ਤਾਂ ਠੰਡਾ ਜਿਹਾ ਰਸਤਾ ਕੋਈ ਆਪ ਹੀ ਕਿਰਪਾ ਕਰੋ, ਤੁਸੀਂ ਦੱਸ ਸਕਦੇ ਹੋ ਮੈਨੂੰ ਵੀ ਜਿਹਦੇ ਨਾਲ ਛੇਤੀ ਆਰਾਮ ਮਿਲ ਜੇ, ਕਿਉਂਕਿ ਮੇਰਾ ਇੱਕ ਦਿਨ ਇੱਕ ਇੱਕ ਰਾਤ ਦੁੱਖਾਂ ਦੇ ਵਿੱਚ ਬਤੀਤ ਹੁੰਦੀ ਹੈ। ਸਾਧ ਸੰਗਤ ਜੀ, ਜਿਹਨੂੰ ਦੁੱਖ ਹੁੰਦਾ ਉਹੀ ਜਾਣਦਾ ਹੈ ਕਿ ਇਹ ਕਿੰਨੀ ਇੱਕ ਬਿਪਤਾ ਜਿਹੜੀ ਹੈ, ਦੁੱਖ ਦੇ ਸਮੇਂ ਦੇ ਵਿੱਚ ਲੰਮਾ ਸਮਾਂ ਹੋ ਜਾਂਦਾ ਹੈ। ਇੱਕ ਇੱਕ ਦਿਨ ਕੱਟਣਾ, ਇੱਕ ਇੱਕ ਰਾਤ ਇੰਨੀ ਲੰਮੀ ਹੋ ਜਾਂਦੀ ਹੈ ਦੁੱਖਾਂ ਦੇ ਵਿੱਚ, ਇਉਂ ਪ੍ਰਤੀਤ ਹੁੰਦੀ ਹੈ ਕਿ ਇੱਕ ਸਾਲ ਜਦੋਂ ਦੁੱਖ ਹੋਵੇ, ਦੁੱਖ ਦੇ ਵਿੱਚ ਸਮਾਂ ਲੰਮਾ ਹੋ ਜਾਂਦਾ ਹੈ। ਕਹਿੰਦਾ ਕਿ ਮਹਾਂਪੁਰਖੋ ਕਿਰਪਾ ਕਰੋ। ਫਿਰ ਉੱਥੇ ਮਹਾਂਪੁਰਖਾਂ ਨੇ ਤਰਸ ਕੀਤਾ ਤੇ ਮਹਾਂਪੁਰਖਾਂ ਨੂੰ ਪਤਾ ਲੱਗ ਗਿਆ ਕਿ ਚਲੋ ਭੋਲੇ ਭਾਅ ਬੇਨਤੀ ਕਰੀ ਜਾਂਦਾ, ਕੋਈ ਐਸਾ ਰਾਹ ਦੱਸੋ ਕਿ ਛੇਤੀ ਸੁੱਖ ਮਿਲੇ।
ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਕਿ ਮੈਨੂੰ ਸੁੱਖ ਮਿਲ ਜੇ। ਉਹਨੇ ਵੀ ਉੱਦਾਂ ਬੇਨਤੀ ਕੀਤੀ। ਮਹਾਂਪੁਰਖ ਕਹਿੰਦੇ ਕਿ ਭਾਈ ਕਰੇਗਾ ਜੋ ਅਸੀਂ ਕਹਾਂਗੇ? ਕਹਿੰਦਾ ਜੀ ਜ਼ਰੂਰ ਕਰੂੰਗਾ। ਫਿਰ ਆਖਿਆ ਕਿ ਤੂੰ ਅੰਮ੍ਰਿਤ ਵੇਲੇ ਨੂੰ ਸੰਭਾਲਣਾ, 2 ਵਜੇ ਉੱਠਣਾ ਹੈ, 2 ਵਜੇ ਮਿਹਨਤ ਕਰਨੀ ਪਊ। ਇਹ ਤਾਂ ਭਾਈ ਨਾਮ ਦੀ ਕਮਾਈ ਵਾਸਤੇ ਵੱਖਰੇ ਯਤਨ ਕਰਨੇ ਪੈਂਦੇ ਹਨ, ਚਾਹੇ ਗਿਆਨ ਦੀ ਕਮਾਈ ਤੇ ਚਾਹੇ ਨਾਮ ਦੀ ਕਮਾਈ। ਦੁਨਿਆਵੀ ਕਮਾਈ ਲਈ ਵੀ ਆਪਾਂ ਭੱਜ ਦੌੜ ਕਰਦੇ ਹਾਂ। ਸਾਰਾ ਦਿਨ ਬੰਦਾ ਭੱਜਦਾ ਤੇ ਰਾਤ ਨੂੰ ਮਸਾਂ ਆਰਾਮ ਕਰਦਾ। ਕਈ ਵਾਰ ਇੰਨੇ ਕੰਮ ਕਰਦਾ ਬੰਦਾ, ਪਰ ਇਹ ਧਰਮ ਦੀ ਕਮਾਈ ਲਈ ਬੰਦਾ ਯਤਨ ਘੱਟ ਹੀ ਕਰਦਾ। ਆਖਿਆ ਕਿ 2 ਵਜੇ ਉੱਠਣਾ ਹੈ, ਇਸ਼ਨਾਨ ਕਰਨਾ, ਫਿਰ ਉਸ ਤੋਂ ਬਾਅਦ 2.5 ਘੰਟੇ ਮੂਲ ਮੰਤਰ ਦਾ ਜਾਪ ਕਰਨਾ। ਮਹਾਂਪੁਰਖਾਂ ਨੇ ਆਖਿਆ 2.5 ਘੰਟੇ ਹਰ ਰੋਜ਼ ਕਰਨਾ। ਜਦੋਂ ਤੂੰ ਕਰੇਂਗਾ ਪਹਿਲਾਂ ਪਹਿਲਾਂ ਤੈਨੂੰ ਔਖਾ ਵੀ ਲੱਗੇਗਾ, ਮੁਸ਼ਕਲਾਂ ਵੀ ਆਉਣਗੀਆਂ, ਮਨ ਬੜਾ ਕੁਝ ਕਹੇਗਾ, ਮਨ ਹਰਾਮੀ, ਮਨ ਬੜਾ ਕੁਝ ਕਹੇਗਾ। ਸਾਧ ਸੰਗਤ ਜੀ, ਮਨ ਦਾ ਸੁਭਾਅ, ਇਹਨੂੰ ਸਿੱਧੇ ਪਾਸੇ ਨਹੀਂ ਲੱਗਣ ਦੇਣਾ। ਮਨ ਸਾਨੂੰ ਉਲਝਾ ਕੇ ਰੱਖਦਾ। ਪਰ ਮਹਾਂਪੁਰਖਾਂ ਨੇ ਆਖਿਆ ਕਿ ਮਨ ਦੇ ਪਿੱਛੇ ਨਹੀਂ ਲੱਗਣਾ। ਇਹ ਮਨ ਦਾ ਕੀ ਹੈ, ਮਨ ਤਾਂ ਅੱਜ ਹੋਰ ਤੇ ਕੱਲ੍ਹ ਹੋਰ। ਸੰਗਤ ਜੀ, ਇਸ ਕਰਕੇ ਪਲਕ ਪਲਕ ਜਿਹੜੀ ਹੈ, ਜਿਵੇਂ ਆਪਾਂ ਝਪਕਦੇ ਹਾਂ, ਪਲਕਾਂ ਝਪਕਦੇ ਹਾਂ, ਪਲ ਪਲ ਦੇ ਵਿੱਚ ਮਨ ਬਦਲ ਜਾਂਦਾ। ਜਿਹੜੇ ਮਨ ਪਹਿਲਾਂ ਸਾਧ ਹੁੰਦੇ ਹਨ, ਚੋਰ ਵੀ ਬਣ ਜਾਂਦੇ ਹਨ ਤੇ ਮਨ ਕਈ ਵਾਰੀ ਕੱਖ ਤੇ ਵੀ ਡੁੱਲ ਜਾਂਦੇ ਹਨ। ਕਈ ਵਾਰ ਲੱਖ ਤੇ ਨਹੀਂ ਡੁੱਲਦਾ, ਕੱਖ ਤੇ ਡੁੱਲ ਜਾਂਦਾ। ਮਨ ਤਾਂ ਹੈ ਇਹੋ ਜਿਹਾ। ਮਹਾਂਪੁਰਖ ਕਹਿੰਦੇ ਕਿ ਭਾਈ ਇੱਕ ਕੰਮ ਤੂੰ ਹੋਰ ਕਰੀਂ, ਜਿਵੇਂ ਤੂੰ ਚਾਹੁੰਦਾ ਕਿ ਮੈਨੂੰ ਬਹੁਤ ਛੇਤੀ ਅਸਰ ਹੋ ਜੇ। ਅੰਮ੍ਰਿਤ ਵੇਲਾ ਸੰਭਾਲ ਕੇ ਉੱਠ ਕੇ ਇਸ਼ਨਾਨ ਕਰਕੇ ਪਿੰਡ ਦੇ ਵਿੱਚ ਜਾਣਾ ਹੋਕਾ ਦੇਣ। ਹੈਰਾਨ ਹੋ ਗਿਆ, ਹੋਕਾ ਦੇਣਾ, ਇਹ ਹੋਕਾ ਕੀ ਦੇਣਾ? ਮਹਾਂਪੁਰਖਾਂ ਨੇ ਉਦੋਂ ਕਿਹਾ ਕਿ ਹੋਕਾ ਦੇਣਾ ਕਿ ਜਿਹੜਾ ਤੂੰ ਉਹ ਕਿ ਅੰਮ੍ਰਿਤ ਵੇਲਾ ਹੋ ਗਿਆ ਹੈ ਭਾਈ ਉੱਠੋ, ਰੱਬ ਦੇ ਨਾਂ ਲੈਣ ਦਾ ਵੇਲਾ ਹੋ ਗਿਆ। ਇਹ ਉਹ ਵੇਲਾ ਜਿਹਨੂੰ ਗੁਰੂ ਸਾਹਿਬ ਜੀ ਨੇ ਆਖਿਆ ਅੰਮ੍ਰਿਤ ਵੇਲਾ, ਜਾਗੋ ਭਾਈ ਨਾਮ ਜਪੋ। ਤੂੰ ਆਪਣਾ ਕੰਮ ਕਰਨਾ ਹੈ, ਭਾਵੇਂ 15 ਮਿੰਟ 20 ਮਿੰਟ ਸਾਰੇ ਘਰਾਂ ਵਿੱਚ ਹੋਕਾ ਦੇਣਾ ਉੱਚੀ ਉੱਚੀ ਬੋਲ ਕੇ। ਲੋਕ ਤੈਨੂੰ ਝੱਲਾ ਵੀ ਕਹਿਣਗੇ, ਲੋਕ ਤੈਨੂੰ ਕਮਲਾ ਵੀ ਕਹਿਣਗੇ, ਫਿਰ ਤੂੰ ਆ ਕੇ ਆਪਣਾ ਮੂਲ ਮੰਤਰ ਜਪੇਂਗਾ। ਜੇ ਤੇਰੇ ਕਹਿਣ ਨਾਲ ਇੱਕ ਦੋ ਸਰੀਰ ਵੀ ਉੱਠ ਕੇ ਜਾਪ ਕਰਨ ਲੱਗ ਜਾਂਦੇ ਹਨ, ਉਹਨਾਂ ਦੀਆਂ ਅਸੀਸਾਂ ਵੀ ਤੈਨੂੰ ਮਿਲਣਗੀਆਂ। ਜਿਹੜਾ ਕਿਸੇ ਨੂੰ ਜੋੜ ਦਿੰਦਾ ਹੈ ਨਾਮ ਦੇ ਨਾਲ, ਉਹਦੇ ਨਾਲ ਪੁੰਨ ਬੜੀ ਛੇਤੀ ਵੱਧਦੇ ਹਨ। ਫਿਰ ਤੇਰੀ ਜਿਹੜੀ ਜ਼ਿੰਦਗੀ ਹੈ, ਕਲੇਸ਼ ਹੈ, ਜੋ ਤੂੰ ਕਹਿੰਦਾ ਕਰਜ਼ਾ ਚੜ੍ਹਿਆ ਹੋਇਆ ਹੈ, ਉਹ ਬਰਕਤ ਪੈਣ ਲੱਗ ਜਾਵੇਗੀ। ਪੈਸੇ ਵਿੱਚ ਤੈਨੂੰ ਅਸੀਸਾਂ ਮਿਲ ਜਾਣਗੀਆਂ।
ਐਵੇਂ ਮਹਾਂਪੁਰਖਾਂ ਨੇ ਵਿਧੀ ਸਮਝਾਈ ਕਿ ਤੈਨੂੰ ਭਾਈ ਅੰਮ੍ਰਿਤ ਵੇਲਾ ਸੰਭਾਲਣਾ ਪੈਣਾ, ਹੋਕਾ ਵੀ ਦੇਣਾ ਪੈਣਾ, ਉਠੋ ਭਾਈ, ਨਾਮ ਜਪਣ ਦਾ ਵੇਲਾ ਹੋ ਗਿਆ। ਮਹਾਂਪੁਰਖ ਕਹਿੰਦੇ ਕਿ ਜਦੋਂ ਭਾਈ ਤੂੰ ਇਉਂ ਨਾਮ ਜਪੇਂਗਾ, ਮੂਲ ਮੰਤਰ ਜਪੇਂਗਾ, ਪਾਠ ਕਰੇਗਾ, ਤੈਨੂੰ ਅਸੀਸਾਂ ਮਿਲਣਗੀਆਂ ਤੇ ਹੁਣ ਇਹ ਤੈਨੂੰ ਮਿਹਨਤ ਕਰਨੀ ਪੈਣੀ ਹੈ। ਪਹਿਲਾਂ ਦੇਖ ਆਪਣੇ ਆਪ ਨੂੰ, ਤੂੰ ਕਰ ਸਕਦਾ ਹੈ, ਸ਼ੁਰੂਆਤ ਤਾਂ ਕਰਨਾ ਹੀ। ਮਹਾਂਪੁਰਖ ਕਹਿੰਦੇ ਭਾਈ ਆਪਾਂ ਹੱਥ ਤੇ ਹੱਥ ਧਰ ਕੇ ਬੈਠੇ ਰਹਾਂਗੇ, ਫਿਰ ਤਾਂ ਨਹੀਂ ਕੁਝ ਹੋਣਾ, ਉਦਮ ਤਾਂ ਕਰਨਾ ਹੀ ਪਊਗਾ। ਉਹ ਉਦਮ ਵਿੱਚ ਜਿਹੜੀ ਬਰਕਤ ਪਾਉਣੀ ਹੈ, ਉਹ ਸਾਡੀ ਕੀਤੀ ਅਰਦਾਸ ਨੇ ਹੀ ਪਾਉਣੀ ਹੈ। ਚੱਲਣ ਵਾਲੇ ਉੱਤੇ ਗੁਰੂ ਖੁਸ਼ ਹੁੰਦੇ ਹਨ। ਜਿਹੜੇ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ ਹਨ, ਉਹਨਾਂ ਦਾ ਕੀ ਬਣੇਗਾ? ਸਾਧ ਸੰਗਤ ਜੀ, ਜਿਹੜੇ ਆਪਣੀ ਮਦਦ ਆਪ ਕਰਦੇ ਹਨ, ਗੁਰੂ ਸਾਹਿਬ ਦੀ ਉਹਨਾਂ ਤੇ ਕਿਰਪਾ ਹੁੰਦੀ ਹੈ। ਆਲਸੀਆਂ ਦੇ ਉੱਤੇ ਮੇਰਾ ਗੁਰੂ ਖੁਸ਼ ਨਹੀਂ ਹੁੰਦਾ। ਇਸ ਤਰ੍ਹਾਂ ਮਹਾਂਪੁਰਖਾਂ ਨੇ ਆਖਿਆ, ਭਾਈ ਪ੍ਰਸੰਨਤਾ ਉਹਨੂੰ ਹੀ ਮਿਲਦੀ ਹੈ ਜਿਹੜਾ ਕੁਝ ਨਾ ਕੁਝ ਉਦਮ ਕਰਦਾ ਹੈ। ਇਸ ਤਰ੍ਹਾਂ ਗੁਰਬਾਣੀ ਪੜ੍ਹਨੀ ਹੈ, ਇਸ ਤਰ੍ਹਾਂ ਭਾਈ ਮੂਲ ਮੰਤਰ ਦਾ ਜਾਪ ਕਰਨਾ ਹੈ। ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ, ਭਾਈ ਜਦੋਂ ਮੂਲ ਮੰਤਰ ਦਾ ਜਾਪ ਕਰੋਗੇ, ਫਿਰ ਸਹਿਜੇ ਸਹਿਜੇ ਉਹਦੇ ਅਰਥ, ਫਿਰ ਗੁਰਬਾਣੀ ਦੀ ਇੱਕ ਪੰਕਤੀ ਨੂੰ ਲੈ ਕੇ ਉਹਦੇ ਉੱਪਰ ਵਿਚਾਰ ਕਰਨੀ, ਇਹਦੇ ਨਾਲ ਜਦੋਂ ਕਰੋਗੇ ਤੁਹਾਡਾ ਜੀਵਨ ਬਦਲ ਜਾਵੇਗਾ। ਇਹ ਤਾਂ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਅਜੀਤ ਸਿੰਘ ਹੰਸਾਲੀ ਵਾਲੇ, ਪਹਿਲਾਂ ਨਾਮ ਜਪਾਂਗੇ, ਫਿਰ ਮੰਨੇ ਵਾਲੀ ਜਿਹੜੀ ਪੌੜੀ ਹੈ ਉਹਦੇ ਤੇ ਚੜ੍ਹਾਂਗੇ ਤੇ ਗੁਰੂ ਦੀਆਂ ਘਨੇਰੀਆਂ ਖੁਸ਼ੀਆਂ ਹੋ ਜਾਣਗੀਆਂ। ਜਿਹਨੂੰ Japji Sahib ਦੇ ਵਿੱਚ ਮਹਾਰਾਜ ਜੀ ਫਰਮਾਉਂਦੇ ਹਨ, ਬਚਨ ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਤੇ ਫਿਰ ਉਹ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਤਾਂ ਐਵੇਂ ਇੱਕ ਹਫ਼ਤਾ, ਇੱਕ ਮਹੀਨਾ, 15 ਦਿਨ ਆਪਣੀ ਰਸਨਾ ਦੇ ਨਾਲ ਭਾਈ ਰੱਬ ਦਾ ਨਾਮ ਜਪੋ। ਕਿਸੇ ਨੂੰ ਵੀ ਫਿੱਕਾ ਨਹੀਂ ਬੋਲਣਾ, ਕੌੜਾ ਨਹੀਂ ਬੋਲਣਾ, ਸਾਹਿਬ ਦੇ ਬਚਨ ਮੰਨਣੇ ਹਨ। ਸਾਧ ਸੰਗਤ ਜੀ, ਗੁਰੂ ਤੋਂ ਬਿਨਾਂ ਉਹਨੂੰ ਪਤਾ ਨਹੀਂ ਲੱਗਦਾ ਕਿ ਮੂੰਹ ਚੋਂ ਕੀ ਬੋਲੀ ਜਾਂਦਾ। ਉਹ ਨੌਜਵਾਨ ਨੂੰ ਧਰਵਾਸ ਮਿਲਿਆ ਤੇ ਆਖਿਆ, ਮਹਾਂਪੁਰਖੋ, ਬਹੁਤ ਵਧੀਆ, ਧੰਨਵਾਦ ਤੁਹਾਡਾ, ਸ਼ੁਕਰਾਨਾ ਜਿਨ੍ਹਾਂ ਨੇ ਮੈਨੂੰ ਰਾਹੇ ਪਾ ਦਿੱਤਾ, ਮੈਂ ਜ਼ਰੂਰ ਕਰਿਆ ਕਰਾਂਗਾ। ਫਿਰ ਉਹਨੇ ਕਰਨਾ ਵੀ ਸ਼ੁਰੂ ਕਰ ਦਿੱਤਾ। ਫਿਰ ਉਹਦਾ ਜੀਵਨ ਬਦਲਿਆ। ਮਿਹਨਤ ਕਰੂਗਾ ਜਿਹੜਾ, ਉਹਨੂੰ ਹੀ ਫਲ ਮਿਲਣਾ ਹੈ। ਜਿਹੜਾ ਬਾਣੀ ਪੜ੍ਹੂਗਾ ਉਹਦਾ ਫਲ ਮਿਲਣਾ ਹੀ ਮਿਲਣਾ ਹੈ। ਬਾਕੀ ਇਹ ਸਮਝਣ ਦਾ ਯਤਨ ਕਰੋ, ਸ੍ਰਿਸ਼ਟੀ ਦਾ ਇੱਕ ਨਿਯਮ ਹੈ, ਇੱਕ ਮਰਿਆਦਾ, ਤੁਸੀਂ ਜੋ ਵੰਡੋਗੇ ਉਹ ਤੁਹਾਡੇ ਕੋਲ ਆਵੇਗਾ, ਬੇਹਿਸਾਬ ਹੋ ਕੇ ਆਵੇਗਾ। ਫਿਰ ਚਾਹੇ ਮਹਾਂਪੁਰਖ ਕਹਿੰਦੇ ਹੁੰਦੇ ਹਨ ਕਿ ਉਹ ਧਨ ਹੋਵੇ, ਚਾਹੇ ਅੰਨ ਹੋਵੇ, ਚਾਹੇ ਇੱਜ਼ਤ ਹੋਵੇ, ਚਾਹੇ ਅਪਮਾਨ ਹੋਵੇ ਤੇ ਚਾਹੇ ਨਫ਼ਰਤ ਹੋਵੇ, ਚਾਹੇ ਮੁਹੱਬਤ ਹੋਵੇ, ਉਹ ਤੁਹਾਨੂੰ ਮਿਲਣੇ ਹੀ ਮਿਲਣੇ ਹੈ।
ਉਹ ਤੁਹਾਨੂੰ ਮਿਲਣੀ ਹੀ ਮਿਲਣੀ ਹੈ। ਸਾਧ ਸੰਗਤ ਜੀ, ਸਾਨੂੰ ਥੋੜ੍ਹਾ ਬਹੁਤ ਸੰਕੋਚ ਕਰਨਾ ਚਾਹੀਦਾ ਹੈ। ਜਦੋਂ ਆਪਾਂ ਇਹ ਕਰਮਾਂ ਦੇ ਬੀਜ ਬੀਜਦੇ ਹਾਂ, ਜੇ ਤਾਂ ਗਲਤ ਹੈ ਤਾਂ ਸੋਚ ਲਓ ਅਨੰਤ ਗੁਣਾ ਹੋ ਕੇ ਵਾਪਸ ਮਿਲੇਗਾ। ਇਹ ਤਾਂ ਦਿੱਤਾ ਲਈਏ ਆਪਣਾ। ਸਾਧ ਸੰਗਤ ਜੀ, ਗੁਰਬਾਣੀ ਤਾਂ ਸਾਨੂੰ ਬਹੁਤ ਤਰੀਕੇ ਨਾਲ ਸਮਝਾ ਰਹੀ ਹੈ। ਮਹਾਂਪੁਰਖ ਕਿਹਾ ਕਰਦੇ ਸੀ ਕਿ ਭਾਈ ਇਹ ਸਾਡੇ ਗੁਰੂਆਂ ਦੇ ਬਚਨ ਹਨ। ਦੇਖੋ, ਕਲਯੁੱਗ ਦੇ ਅੰਦਰ ਜਿਹੜਾ ਦੇਹ ਹੈ, ਇਹ ਪਿੰਡ ਹੈ, ਸਰੀਰ ਹੈ, ਇਹ ਅਮਲਾਂ ਦਾ ਖੇਤ ਹੈ। ਅਮਲਾਂ ਦਾ ਇਹਦੇ ਵਿੱਚ ਜਿਹੋ ਜਿਹਾ ਕੋਈ ਬੰਦਾ ਬੀਜ ਬੀਜਦਾ, ਉਹੋ ਜਿਹਾ ਫਲ ਖਾਂਦਾ। ਇਹ ਕਲਯੁੱਗ ਦੀ ਗੱਲ, ਕਰਮ ਧਰਤੀ ਸਰੀਰ ਕਲਯੁੱਗ ਵਿੱਚ ਜਿਹਾ ਕੋਈ ਬੀਜੇ ਤੇਹਾ ਕੋਈ ਖਾਏ। ਸੰਗਤ ਜੀ, ਇਹ ਜ਼ੁਬਾਨੀ ਗੱਲਾਂ ਹਨ। ਜ਼ਹਿਰ ਖਾ ਕੇ ਆਦਮੀ ਜਿਵੇਂ ਇੱਕਦਮ ਮਰ ਜਾਂਦਾ ਹੈ, ਕੀਤੇ ਕਰਮਾਂ ਦਾ ਨਿਬੇੜਾ ਗੱਲਾਂ ਉੱਤੇ ਨਹੀਂ ਹੁੰਦਾ। ਜੇ ਜ਼ਹਿਰ ਖਾਊਗਾ ਕੋਈ ਤਾਂ ਮਰੂਗਾ, ਅੰਮ੍ਰਿਤ ਦੀਆਂ ਗੱਲਾਂ ਕਰਦਿਆਂ ਵੀ ਬੰਦਾ ਬਚ ਨਹੀਂ ਸਕਦਾ। ਇਹ ਇਹੋ ਜਿਹੀ ਭਾਈ ਵੇਖੋ, ਰੱਬ ਦਾ ਨਾਮ ਜੇਕਰ ਲਵਾਂਗੇ ਫਿਰ ਹੀ ਫਲ ਮਿਲੇਗਾ। ਸਾਧ ਸੰਗਤ ਜੀ, ਮਹਾਂਪੁਰਖ ਕਹਿੰਦੇ ਕਿ ਉਹਨਾਂ ਦੇ ਕਰਮ ਤੂੰ ਵੇਖ, ਵਾਹਿਗੁਰੂ ਨੇ ਤੇਰਾ ਸਾਥ ਨਹੀਂ ਛੱਡਿਆ। ਤੂੰ ਇੱਕ ਵਾਰੀ ਉਹਨੂੰ ਆਪਣਾ ਬਣਾ ਤਾਂ ਸਹੀ, ਇੱਕ ਵਾਰੀ ਉਹਦਾ ਨਾਂ ਲੈ ਤਾਂ ਸਹੀ, ਫਿਰ ਦੇਖੀ ਤੇਰੀ ਜ਼ਿੰਦਗੀ ਕਿਵੇਂ ਬਦਲ ਜਾਂਦੀ। ਤੇ ਸੰਗਤ ਜੀ, ਉਹ ਸੱਜਣ ਭਾਈ ਕਹਿੰਦਾ ਕਿ ਜ਼ਿੰਦਗੀ ਉਸਦੀ ਬਦਲ ਗਈ, ਕਰਜ਼ਾ ਵੀ ਲਹਿ ਗਿਆ ਤੇ ਸਮੇਂ ਦੇ ਹਿਸਾਬ ਨਾਲ ਜਿਵੇਂ ਹੋਣਾ ਹੁੰਦਾ ਹੈ, ਸਾਰੇ ਉਹਦੇ ਦੁੱਖ, ਰੋਗ, ਸੰਤਾਪ ਉਤਰੇ। ਸੁਣੀ ਸੱਚੀ ਬਾਣੀ। ਗੁਰੂ ਮਹਾਰਾਜ ਆਪ ਬਹੁਤ ਕਿਰਪਾ ਕਰ ਦਿੰਦੇ ਹਨ ਜਦੋਂ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਉਹਦਾ ਨਾਮ ਜਪਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ। ਤੇ ਐਵੇਂ ਭਾਈ ਮੂਲ ਮੰਤਰ ਵਿੱਚ ਬੜੀ ਸ਼ਕਤੀ ਹੈ, ਉਹਨੇ ਸਾਰੇ ਕਾਰਜ ਜਿਹੜੇ ਰਾਸ ਕਰਨੇ ਹੁੰਦੇ ਹਨ ਸਤਿਗੁਰੂ ਜੀ ਨੇ। ਕਈ ਵਾਰੀ ਆਪਾਂ ਡੋਲ ਜਾਂਦੇ ਹਾਂ, ਸਮਾਂ ਲੱਗਦਾ ਹੁੰਦਾ ਹੈ ਚੀਜ਼ਾਂ ਨੂੰ, ਸਮਾਂ ਪਾ ਕੇ ਹੀ ਚੀਜ਼ਾਂ ਠੀਕ ਰਹਿੰਦੀਆਂ ਨੇ। ਕਈ ਵਾਰ ਇਸ ਤਰ੍ਹਾਂ ਦਾ ਵੀ ਸਮਾਂ ਬਣ ਜਾਂਦਾ ਹੈ, ਬੰਦੇ ਤੇ ਸੰਕਟ ਵੀ ਆਉਂਦਾ ਹੈ, ਦੁੱਖ ਵੀ ਆਉਂਦੇ ਹਨ ਤੇ ਸੁੱਖ ਵੀ ਆਉਂਦੇ ਹਨ। ਪਰ ਦੁੱਖਾਂ ਸੁੱਖਾਂ ਵਿੱਚ ਰੱਬ ਨੂੰ ਚੇਤੇ ਰੱਖਣਾ, ਸੁੱਖ ਵਿੱਚ ਸ਼ੁਕਰਾਨਾ ਕਰਨਾ, ਦੁੱਖ ਵਿੱਚ ਅਰਦਾਸ ਕਰਨੀ, ਹਰ ਵੇਲੇ ਮਾਲਕ ਨੂੰ ਚੇਤੇ ਰੱਖਣਾ, ਇਹ ਕੰਮ ਕੋਈ ਵਿਰਲਾ ਹੀ ਕਰਦਾ ਹੈ। ਸੰਗਤ ਜੀ, ਭੁੱਲ ਚੁੱਕ ਦੀ ਖਿਮਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।